ਵੈਸੇ ਤਾਂ ਸੰਪੂਰਨ ਰੂਪ ਵਿੱਚ Chandigarh Punjab ਦੀ ਰਾਜਧਾਨੀ ਹੈ, ਪਰ ਫਿਰ ਵੀ ਸੈਂਟਰ ਸਰਕਾਰ ਦੇ ਧੱਕੇ ਦੇ ਚੱਲਦਿਆਂ ਇਸ ਨੂੰ ਹਰਿਆਣਾ ਦੀ ਰਾਜਧਾਨੀ ਬਣਾਇਆ ਗਿਆ, ਮਤਲਬ ਸਾਂਝੀ ਰਾਜਧਾਨੀ ਆ। ਇੱਥੇ ਜਿਹੜੇ ਮੁਲਾਜ਼ਮ ਤੇ ਅਧਿਕਾਰੀ, ਉਹਨਾਂ ਦਾ ਜਿਹੜਾ ਕੋਟਾ ਵਾ ਉਹ ਸੱਠ ਚਾਲੀ ਅਨੁਪਾਤ ਦਾ, ਮਤਲਬ ਸੱਠ ਫੀਸਦੀ ਅਫਸਰ ਪੰਜਾਬ ਤੋਂ ਆਉਣਗੇ, ਚਾਲੀ ਫੀਸਦੀ ਹਰਿਆਣੇ ਤੋਂ। ਲੇਕਿਨ ਹੁਣ ਪੰਜਾਬ ਸਰਕਾਰ ਨੇ ਹੌਲੀ-ਹੌਲੀ ਜਿਹੜਾ ਵਾ ਉਹ ਦਾਅਵਾ ਛੱਡਣਾ ਸ਼ੁਰੂ ਕਰ ਦਿੱਤਾ। ਪਹਿਲਾਂ Chandigarh ਪ੍ਰਸ਼ਾਸਨ ਨੇ ਪੰਜਾਬ ਸਰਕਾਰ ਨੂੰ ਚਿੱਠੀ ਲਿਖੀ ਕਿ ਸਾਨੂੰ ਡਾਕਟਰ ਚਾਹੀਦੇ ਨੇ ਤੇ ਡੈਪੂਟੇਸ਼ਨ ਤੇ ਡਾਕਟਰ ਭੇਜੇ ਜਾਣ। ਪੰਜਾਬ ਸਰਕਾਰ ਨੇ ਕੋਈ ਪਰਵਾਹ ਨਹੀਂ ਕੀਤੀ ਤੇ ਹੁਣ Chandigarh ਪ੍ਰਸ਼ਾਸਨ ਨੇ ਬਾਹਰਲੇ ਸੂਬਿਆਂ ਤੋਂ ਡਾਕਟਰ ਡੈਪੂਟੇਸ਼ਨ ਤੇ ਮੰਗਵਾ ਕੇ Chandigarh 'ਚ ਤੈਨਾਤ ਕਰ ਦਿੱਤੇ ਨੇ। ਡਾਕਟਰਾਂ ਤੋਂ ਬਾਅਦ ਹੁਣ ਅਸਿਸਟੈਂਟ ਪ੍ਰੋਫੈਸਰਾਂ ਨੂੰ ਲੈ ਕੇ ਵੀ Chandigarh ਪ੍ਰਸ਼ਾਸਨ ਨੇ ਪੰਜਾਬ ਸਰਕਾਰ ਨੂੰ ਤਿੰਨ ਵਾਰਾਂ ਚਿੱਠੀ ਲਿਖੀ ਸੀ ਕਿ ਸਾਨੂੰ ਡੈਪੂਟੇਸ਼ਨ ਤੇ ਅਸਿਸਟੈਂਟ ਪ੍ਰੋਫੈਸਰ ਭੇਜੇ ਜਾਣ, ਲੇਕਿਨ ਪੰਜਾਬ ਸਰਕਾਰ ਨੇ ਕੋਰੀ ਨਾ ਕੀਤੀ, ਜਵਾਬ ਨਹੀਂ ਦਿੱਤਾ। ਵਾਰ-ਵਾਰ ਚਿੱਠੀਆਂ ਲਿਖੀ ਗਈਆਂ ਤੇ ਹੁਣ ਡਾਕਟਰਾਂ ਤੋਂ ਬਾਅਦ Chandigarh ਪ੍ਰਸ਼ਾਸਨ ਨੇ ਦੂਜੇ ਸੂਬਿਆਂ ਤੋਂ ਅਸਿਸਟੈਂਟ ਪ੍ਰੋਫੈਸਰ ਮੰਗਾਉਣ ਦੀ ਪ੍ਰਕਿਰਿਆ ਸ਼ੁਰੂ ਕਰ ਦਿੱਤੀ ਹੈ, ਜਿਸ ਕਰਕੇ ਪੰਜਾਬ ਸਰਕਾਰ ਤੇ ਸਵਾਲ ਖੜੇ ਹੋ ਰਹੇ ਨੇ। ਪੂਰੀ ਖਬਰ ਹੈ ਕਿ Punjab ਨੇ ਡੈਪੂਟੇਸ਼ਨ ਤੇ ਅਸਿਸਟੈਂਟ ਪ੍ਰੋਫੈਸਰ ਨਹੀਂ ਭੇਜੇ ਤੇ ਹੁਣ Chandigarh ਪ੍ਰਸ਼ਾਸਨ ਨੇ ਦੂਜੇ ਸੂਬਿਆਂ ਤੋਂ ਪ੍ਰੋਫੈਸਰ ਮੰਗਾਉਣ ਦੀ ਪ੍ਰਕਿਰਿਆ ਸ਼ੁਰੂ ਕਰ ਦਿੱਤੀ ਹੈ। ਇਹ ਪ੍ਰੋਫੈਸਰ ਹੁਣ ਹਿਮਾਚਲ ਤੋਂ, ਜੰਮੂ ਤੋਂ, ਦਿੱਲੀ ਤੋਂ, ਯੂਪੀ ਤੋਂ, ਬਿਹਾਰ ਤੋਂ, ਜਿੱਥੇ ਜਿੱਥੇ ਵੀ ਆ ਉੱਥੋਂ ਉੱਥੋਂ ਮੰਗਵਾਏ ਜਾਣਗੇ। ਇਹ ਪ੍ਰਕਿਰਿਆ ਸ਼ੁਰੂ ਹੋ ਚੁੱਕੀ ਹੈ। Chandigarh ਪ੍ਰਸ਼ਾਸਨ ਹੁਣ ਡੈਪੂਟੇਸ਼ਨ ਤੇ ਜਿਹੜੇ ਅਹੁਦੇ ਖਾਲੀ ਨੇ, ਜਿਹੜੇ ਪੰਜਾਬ ਤੇ ਹਰਿਆਣੇ ਤੋਂ ਭਰੇ ਜਾਣੇ ਸੀ, ਤੇ Punjab ਨੇ ਕੋਈ ਜਿਹੜੀ ਆ ਪੈਰਵਾਈ ਨਹੀਂ ਕੀਤੀ, ਜਿਸ ਦੇ ਚੱਲਦਿਆਂ ਹੁਣ Chandigarh ਪ੍ਰਸ਼ਾਸਨ ਸਖਤ ਹੋ ਚੁੱਕਾ ਤੇ ਉਹਨਾਂ ਨੇ ਹੁਣ ਡੈਪੂਟੇਸ਼ਨ ਤੇ ਜਿਹੜੇ ਅਗਰ Punjab ਨੇ ਡਾਕਟਰ ਜਾਂ ਜਿਹੜੇ ਟੀਚਰ ਨਹੀਂ ਭੇਜੇ ਤੇ ਹੁਣ ਦੂਜੇ ਸੂਬਿਆਂ ਤੋਂ ਮੰਗਾਉਣ ਵਾਸਤੇ ਹੁਣ ਪ੍ਰਕਿਰਿਆ ਸ਼ੁਰੂ ਕਰ ਦਿੱਤੀ ਹੈ। ਯੂਟੀ ਪ੍ਰਸ਼ਾਸਨ ਨੇ ਅਜਿਹੇ ਅਹੁਦੇ ਜਿਹੜੇ ਪੰਜਾਬ ਤੋਂ ਭਰੇ ਜਾਣੇ ਸੀ ਉਹ ਡੈਪੂਟੇਸ਼ਨ ਤੇ ਨਹੀਂ ਭੇਜੇ ਜਾ ਰਹੇ ਸੀ ਪੰਜਾਬ ਸਰਕਾਰ ਵੱਲੋਂ, ਜਿਸ ਕਰਕੇ ਹੁਣ ਦੇਸ਼ ਦੇ ਹੋਰ ਸੂਬਿਆਂ ਤੇ ਕੇਂਦਰ ਸ਼ਾਸਿਤ ਪ੍ਰਦੇਸ਼ਾਂ ਤੋਂ ਜਿਹੜੇ ਨੇ ਉਹ ਪੈਨਲ ਮੰਗਵਾਉਣ ਵਾਸਤੇ ਪ੍ਰਕਿਰਿਆ ਸ਼ੁਰੂ ਕਰ ਦਿੱਤੀ ਆ। ਤੇ ਸ਼ਹਿਰ ਦੇ ਸਰਕਾਰੀ ਕਾਲਜਾਂ ਵਿੱਚ ਪੰਜਾਬ ਅਤੇ ਹਰਿਆਣਾ ਸੂਬਿਆਂ ਤੋਂ ਡੈਪੂਟੇਸ਼ਨ ਕੋਟੇ ਦੇ ਜਿਹੜੇ ਸੱਠ ਪ੍ਰੋਫੈਸਰ ਆਉਣੇ ਸੀ ਉਹ ਅਹੁਦੇ ਖਾਲੀ ਨੇ। ਯੂਟੀ ਪ੍ਰਸ਼ਾਸਨ ਦੇ ਹਾਇਰ ਐਜੂਕੇਸ਼ਨ ਵਿਭਾਗ ਨੇ ਖਾਲੀ ਅਹੁਦਿਆਂ ਨੂੰ ਭਰਨ ਵਾਸਤੇ ਜਿਹੜਾ ਵਾ ਪ੍ਰਕਿਰਿਆ ਸ਼ੁਰੂ ਕੀਤੀ ਕਿ ਨਵਾਂ ਸੈਸ਼ਨ ਸ਼ੁਰੂ ਹੋਣ ਵਾਲਾ, ਤੇ ਪੰਜਾਬ ਅਤੇ ਹਰਿਆਣਾ ਸੂਬਿਆਂ ਵੱਲੋਂ ਜਿਹੜੇ ਨੇ ਉਹ ਡੈਪੂਟੇਸ਼ਨ ਤੇ ਬਣਦਾ ਜਿਹੜਾ ਕੋਟਾ ਸੀ ਉਹਦੇ ਤਹਿਤ ਜਿਹੜੇ ਪ੍ਰੋਫੈਸਰ ਨੇ, ਖਾਸ ਕਰਕੇ ਅਸਿਸਟੈਂਟ ਪ੍ਰੋਫੈਸਰ, ਉਹ ਪੈਨਲ ਨਹੀਂ ਭੇਜਿਆ। ਹਾਲਾਂਕਿ ਯੂਟੀ ਪ੍ਰਸ਼ਾਸਨ ਵੱਲੋਂ ਲਗਾਤਾਰ ਪੰਜਾਬ ਸਰਕਾਰ ਨੂੰ ਚਿੱਠੀ ਪਾਈ ਗਈ ਹੈ।
ਪੰਜਾਬ ਸਰਕਾਰ ਨੂੰ ਹਾਲ ਹੀ ਸੱਤਰ assistant professor ਨੂੰ ਡੈਪੂਟੇਸ਼ਨ ਤੇ ਭੇਜਣ ਵਾਸਤੇ ਯੂਟੀ ਪ੍ਰਸ਼ਾਸਨ ਨੇ ਤੀਜੀ ਵਾਰ ਚਿੱਠੀ ਲਿਖੀ ਹੈ ਔਰ ਇਸ ਵਾਰ ਵੀ ਪੰਜਾਬ ਸਰਕਾਰ ਵੱਲੋਂ ਕੋਈ ਚਿੱਠੀ ਦਾ ਜਵਾਬ ਨਹੀਂ ਆਇਆ ਤੇ ਨਾ ਹੀ ਉਹਨਾਂ ਨੇ assistant professor ਜਿਹੜੇ ਨੇ ਸੱਤਰ ਪੰਜਾਬ ਤੋਂ ਆਉਣੇ ਸੀ, ਉਹ Chandigarh ਨਹੀਂ ਭੇਜੇ। ਤੇ ਹੁਣ Chandigarh ਪ੍ਰਸ਼ਾਸਨ ਨੇ ਫੈਸਲਾ ਕੀਤਾ ਵਾ ਕਿ ਹੁਣ ਯੂਟੀ ਪ੍ਰਸ਼ਾਸਨ ਦੂਜੇ ਸੂਬੇ ਅਤੇ ਜਿਹੜੇ ਯੂਟੀ ਨੇ ਵੱਖ-ਵੱਖ ਦੇਸ਼ ਦੇ ਅੰਦਰ, ਉੱਥੋਂ ਜਿਹੜੇ ਪ੍ਰੋਫੈਸਰ ਨੇ ਉਹ ਮੰਗਵਾ ਕੇ Chandigarh ਦੇ ਕਾਲਜਾਂ ਦੇ ਵਿੱਚ ਤੈਨਾਤ ਕੀਤੇ ਜਾਣਗੇ। ਹਾਲ ਹੀ ਦੱਸਿਆ ਜਾ ਰਿਹਾ ਕਿ Chandigarh ਪ੍ਰਸ਼ਾਸਨ ਦੇ ਮੁੱਖ ਸਕੱਤਰ ਰਜੀਵ ਵਰਮਾ ਅਤੇ ਉੱਚ ਸਿੱਖਿਆ ਵਿਭਾਗ ਦੇ ਅਧਿਕਾਰੀਆਂ ਦੀ ਇੱਕ ਅਹਿਮ ਮੀਟਿੰਗ ਹੋਈ। ਹਾਇਰ ਐਜੂਕੇਸ਼ਨ ਵਿਭਾਗ ਦੀ ਰਿਵਿਊ ਬੈਠਕ ਦੇ ਵਿੱਚ ਸਰਕਾਰੀ ਕਾਲਜਾਂ ਵਿੱਚ ਅਸਿਸਟੈਂਟ ਪ੍ਰੋਫੈਸਰਾਂ ਦੀ ਕਮੀ ਦਾ ਮੁੱਦਾ ਜਿਹੜਾ ਵਾ ਉਹ ਉਸ ਤੇ ਚਰਚਾ ਕੀਤੀ ਗਈ ਹੈ ਔਰ ਇਸ ਨੂੰ ਲੈ ਕੇ ਜਿਹੜਾ ਮੁੱਦਾ ਅਸਿਸਟੈਂਟ ਪ੍ਰੋਫੈਸਰਾਂ ਦਾ, ਉਹ Chandigarh ਪ੍ਰਸ਼ਾਸਨ ਦੇ ਅਧਿਕਾਰੀਆਂ ਨੇ Chandigarh ਪ੍ਰਸ਼ਾਸਨ ਦੇ ਪ੍ਰਸ਼ਾਸਕ ਅਤੇ ਪੰਜਾਬ ਦੇ ਰਾਜਪਾਲ gulab chand kataria ਦੇ ਸਾਹਮਣੇ ਵੀ ਰੱਖਿਆ ਤੇ ਮੀਟਿੰਗ ਵੀ ਕੀਤੀ ਗਈ ਹੈ ਬਕਾਇਦਾ ਰੂਪ ਵਿੱਚ। ਇਸ ਮੀਟਿੰਗ ਵਿੱਚ ਸਿੱਖਿਆ ਵਿਭਾਗ ਅਤੇ ਡਾਇਰੈਕਟਰ ਹਾਇਰ ਐਜੂਕੇਸ਼ਨ ਵਿਭਾਗ ਦੇ ਅਧਿਕਾਰੀ ਜਿਹੜੇ ਨੇ ਮੀਟਿੰਗ ਵਿੱਚ ਹਾਜ਼ਰ ਸੀ, ਜਿਨ੍ਹਾਂ ਨੇ ਕਿਹਾ ਕਿ ਨਵਾਂ ਸੈਸ਼ਨ ਜਿਹੜਾ ਸ਼ੁਰੂ ਹੋਣ ਵਾਲਾ, ਉਸ ਤੋਂ ਪਹਿਲਾਂ ਜਿਹੜੀ ਅਸਿਸਟੈਂਟ ਪ੍ਰੋਫੈਸਰਾਂ ਦੀ ਕਮੀ ਆ ਉਹਨੂੰ ਪੂਰਾ ਕੀਤਾ ਜਾਵੇ। ਲੇਕਿਨ ਪੰਜਾਬ ਸਰਕਾਰ ਨੂੰ ਤਿੰਨ ਚਿੱਠੀਆਂ ਲਿਖੀਆਂ ਗਈਆਂ ਨੇ ਸਮੇਂ-ਸਮੇਂ ਤੇ, ਪੰਜਾਬ ਸਰਕਾਰ ਨੇ ਕੋਈ ਚਿੱਠੀ ਦਾ ਜਵਾਬ ਨਹੀਂ ਦਿੱਤਾ। ਔਰ ਨਾਲ ਦੀ ਨਾਲ ਅਗਰ ਹਰਿਆਣੇ ਦੀ ਗੱਲ ਕੀਤੀ ਤਾਂ ਹਰਿਆਣੇ ਤੋਂ ਵੀ ਜਿਹੜਾ ਵਾ ਉਹ ਪੈਨਲ ਮੰਗਿਆ ਗਿਆ ਸੀ, ਹਰਿਆਣੇ ਵੱਲੋਂ ਵੀ ਹਾਲੇ ਜਿਹੜਾ ਪੈਨਲ ਨਹੀਂ ਆਇਆ, ਜਿਸ ਦੇ ਚੱਲਦਿਆਂ ਹੁਣ ਪੰਜਾਬ ਤੇ ਇਲਜ਼ਾਮ ਲੱਗੇ ਨੇ ਕਿ ਉਹਨਾਂ ਨੇ ਕੋਟਾ ਜਿਹੜਾ ਸੱਠ ਚਾਲੀ ਦਾ ਰੇਸ਼ੋ ਆ ਉਹ ਭਰਨ ਵਾਸਤੇ ਕੋਈ ਵੀ ਜਿਹੜੀ ਆ ਆਪਣੀ ਸਹਿਮਤੀ ਨਹੀਂ ਦਿੱਤੀ। ਹਾਲਾਂਕਿ ਪਿਛਲੇ ਦੀ ਜਿਹੜੀ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੀ ਅਗਵਾਈ ਦੇ ਵਿੱਚ ਨੀਤੀ ਆਯੋਗ ਦੀ ਜਿਹੜੀ ਮੀਟਿੰਗ ਹੋਈ ਸੀ, ਉਸ ਮੀਟਿੰਗ ਦੇ ਵਿੱਚ ਵੀ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਮੁੱਦਾ ਉਠਾਇਆ ਸੀ ਕਿ ਸੱਠ ਚਾਲੀ ਦੀ ਅਨੁਪਾਤ ਦਾ ਜਿਹੜਾ ਵਾ Chandigarh ਦੇ ਵਿੱਚ ਉਸ ਤੇ ਜਿਹੜੀ ਆ ਪਾਲਣਾ ਨਹੀਂ ਕੀਤੀ ਜਾ ਰਹੀ। Chandigarh ਪ੍ਰਸ਼ਾਸਨ ਦੇ ਵਿੱਚ ਬਾਹਰਲੇ ਸੂਬਿਆਂ ਤੋਂ ਲੋਕ ਲਿਆ ਕੇ ਡੈਪੂਟੇਸ਼ਨ ਤੇ ਮੰਗੇ ਜਾ ਰਹੇ ਨੇ ਜਾਂ ਪੰਜਾਬ ਦੇ ਕੋਟੇ ਨੂੰ ਖੋਰਾ ਲੱਗਿਆ ਜਾ ਰਿਹਾ। ਲੇਕਿਨ ਅਸਲੀਅਤ ਇਹ ਸਾਹਮਣੇ ਆਈ ਹੈ ਕਿ Chandigarh ਪ੍ਰਸ਼ਾਸਨ ਨੂੰ ਪਹਿਲਾਂ ਡਾਕਟਰ ਮੰਗੇ ਗਏ ਸੀ, ਹੁਣ assistant professor ਮੰਗੇ ਗਏ ਸੀ, ਲੇਕਿਨ ਪੰਜਾਬ ਸਰਕਾਰ ਨੇ ਕੋਈ ਕਾਰਵਾਈ ਨਹੀਂ ਕੀਤੀ। ਇਸ ਸਮੇਂ ਜਿਹੜੇ ਸ਼ਹਿਰ ਦੇ ਸਰਕਾਰੀ ਕਾਲਜ ਨੇ ਉੱਥੇ ਕੁੱਲ ਜਿਹੜੇ assistant professor ਆ ਉਹਨਾਂ ਦੀ ਗਿਣਤੀ ਚਾਰ ਸੌ ਉੱਨੀ ਆ, ਜਿਹੜੇ ਮਨਜ਼ੂਰਸ਼ੁਦਾ ਪੋਸਟਾਂ ਨੇ। ਰੈਗੂਲਰ ਨਿਯੁਕਤੀਆਂ ਜਿਹੜੇ ਇੱਕ ਸੌ ਅਠਾਸੀ ਨੇ, ਕੰਟਰੈਕਟ ਤੇ ਜਿਹੜੇ assistant professor ਰੱਖੇ ਗਏ ਨੇ ਉਹ ਦੋ ਸੌ ਸਤਾਰਾਂ ਤੇ ਡੈਪੂਟੇਸ਼ਨ ਵਾਸਤੇ ਜਿਹੜੇ ਮਨਜ਼ੂਰ ਅਹੁਦੇ ਨੇ ਉਹ ਸੌ ਦੇ ਕਰੀਬ ਆ। ਤੇ ਪਿਛਲੇ ਪੰਜ ਸਾਲ ਤੋਂ ਵੱਧ ਸਮਾਂ ਹੋ ਗਿਆ ਜਿਹੜੇ ਡੇਢ ਸੌ ਦੇ ਕਰੀਬ ਜਿਹੜੇ ਨੇ assistant professor ਖਾਲੀ ਨੇ। ਜਿਹੜੇ ਡੈਪੂਟੇਸ਼ਨ ਤੇ ਸੌ ਪੋਸਟਾਂ ਭਰੀਆਂ ਜਾਣੀਆਂ, ਉਹਦੇ ਚੋਂ ਇਕੱਲੇ ਪੰਜਾਬ ਤੋਂ ਸੱਤਰ ਪੋਸਟਾਂ ਭਰੀਆਂ ਜਾਣੀਆਂ, ਲੇਕਿਨ Punjab ਨੇ ਆਪਣਾ ਪੈਨਲ ਨਹੀਂ ਭੇਜਿਆ। ਹੁਣ ਸ਼ਹਿਰ ਦੇ ਕਾਲਜਾਂ ਦੇ ਵਿੱਚ ਅਗਰ ਗੱਲ ਕੀਤੀ ਜਾਵੇ ਤਾਂ ਚਾਰ ਸੌ ਉੱਨੀ ਤੋਂ ਜ਼ਿਆਦਾ ਜਿਹੜੇ ਅਸਿਸਟੈਂਟ ਪ੍ਰੋਫੈਸਰਾਂ ਦੇ ਅਹੁਦੇ ਨੇ ਉਹਨਾਂ ਵਿੱਚੋਂ ਬਹੁਤੇ ਅੱਧੇ ਖਾਲੀ ਨੇ। ਇਹਨਾਂ ਅਹੁਦਿਆਂ ਤੇ ਕੰਟਰੈਕਟ ਅਤੇ ਗੈਸਟ ਟੀਚਰ ਫੈਕਲਟੀ ਦੇ ਨਾਲ ਹੀ ਕੰਮ ਚਲਾਇਆ ਜਾ ਰਿਹਾ। ਕੰਟਰੈਕਟ assistant professor ਦਾ ਮਾਮਲਾ ਹਾਈ ਕੋਰਟ ਵਿੱਚ ਚੱਲ ਰਿਹਾ। ਇਸ ਵਿੱਚ ਯੂਟੀ ਪ੍ਰਸ਼ਾਸਨ ਬੁਰੀ ਤਰ੍ਹਾਂ ਫਸਿਆ ਹੋਇਆ। ਸਾਲ ਵੀਹ ਸੌ ਸੋਲਾਂ ਤੋਂ ਦੋ ਸੌ ਦੇ ਕਰੀਬ ਕੰਟਰੈਕਟ assistant professor ਨੂੰ ਬਾਈ ਕਰੋੜ ਤੋਂ ਅਧਿਕ ਵੱਧ ਜਿਹੜਾ ਵਾ ਏਰੀਅਰ ਪ੍ਰਸ਼ਾਸਨ ਦੇ ਦਾ ਜਿਹੜਾ ਪ੍ਰਸ਼ਾਸਨ ਨੂੰ ਦੇਣਾ ਜਿਹੜਾ ਉਹ ਇੱਕ ਵੱਡੀ ਮੁਸੀਬਤ ਬਣੀ ਹੋਈ ਹੈ। ਸਮੇਂ ਤੇ assistant professor ਜਿਹੜੀਆਂ ਨਿਯੁਕਤੀਆਂ ਨਾ ਭਰਨ ਦੇ ਕਾਰਨ ਡੇਢ ਸੌ ਤੋਂ ਜ਼ਿਆਦਾ ਜਿਹੜੇ ਅਹੁਦੇ ਨੇ assistant professor ਦੇ ਖਾਲੀ ਨੇ। ਜਿੱਥੇ assistant professor ਦੇ ਅਹੁਦੇ ਖਾਲੀ ਨੇ, ਪੰਜਾਬ ਤੋਂ ਸੱਤਰ assistant professor ਮੰਗੇ ਸੀ, Punjab ਨੇ ਆਪਣੇ ਹਿੱਸੇ ਦਾ ਪੈਨਲ ਨਹੀਂ ਭੇਜਿਆ। ਇਸ ਤੋਂ ਪਹਿਲਾਂ ਵੀ ਅਗਰ ਗੱਲ ਕੀਤੀ ਜਾਵੇ ਹੈਲਥ ਡਿਪਾਰਟਮੈਂਟ ਦੀ, ਯੂਟੀ ਪ੍ਰਸ਼ਾਸਨ ਦੇ ਹੈਲਥ ਵਿਭਾਗ ਨੇ ਸੱਤਰ ਫੀਸਦੀ ਤੋਂ ਜ਼ਿਆਦਾ ਜਿਹੜਾ ਵਾਧੂ ਜਿਹੜਾ ਸਟਾਫ ਆ ਉਹ ਪੰਜਾਬ ਤੇ ਹਰਿਆਣਾ ਦਾ ਇੱਥੇ ਜਿਹੜਾ ਨਿਯੁਕਤ ਹੁੰਦਾ। ਡਾਕਟਰਾਂ ਦੀ ਸੰਖਿਆ ਇਸ ਤੋਂ ਵੀ ਅਧਿਕ ਵੱਧ ਆ, ਲੇਕਿਨ ਦੋ ਸਾਲਾਂ ਤੋਂ Punjab ਨੇ ਤੇ ਨਾਲ ਦੇ ਨਾਲ ਹਰਿਆਣਾ ਨੇ ਡੈਪੂਟੇਸ਼ਨ ਤੇ ਡਾਕਟਰ ਨਹੀਂ ਭੇਜੇ। ਤੇ ਹੁਣ ਯੂਟੀ ਪ੍ਰਸ਼ਾਸਨ ਨੇ ਸਖਤੀ ਦਿਖਾਉਂਦੇ ਹੋਏ ਦੇਸ਼ ਦੇ ਦੂਜੇ ਸੂਬਿਆਂ ਅਤੇ ਵੱਖ-ਵੱਖ ਜਿਹੜੀ ਯੂਟੀ ਹੈ, ਕੇਂਦਰ ਸ਼ਾਸਿਤ ਪ੍ਰਦੇਸ਼ ਆ, ਉਹ ਤੋਂ ਡੈਪੂਟੇਸ਼ਨ ਤੇ ਡਾਕਟਰਾਂ ਦਾ ਪੈਨਲ ਮੰਗ ਲਿਆ। ਤੇ ਹੁਣ ਇਹ ਪੰਜਾਬ ਸਰਕਾਰ ਤੇ ਸਵਾਲ ਖੜੇ ਹੋ ਰਹੇ ਨੇ ਕਿ ਆਖਿਰ Punjab ਨੇ ਜਿਹੜੇ Chandigarh ਦੇ ਵਿੱਚ ਇੱਕ ਪਾਸੇ ਤੇ ਰੋਣਾ ਰੋਂਦੇ ਨੇ ਕਿ Chandigarh ਦੇ ਵਿੱਚ Punjab ਨਾਲ ਧੱਕਾ ਹੋ ਰਿਹਾ, ਪਰ ਦੂਜੇ ਪਾਸੇ ਸੱਚਾਈ ਇਹ ਹੈ ਕਿ Punjab ਆਪਣੇ ਹਿੱਸੇ ਦਾ ਜਿਹੜਾ ਇੱਥੇ ਪੈਨਲ ਮੁਲਾਜ਼ਮਾਂ ਦਾ, ਅਧਿਕਾਰੀਆਂ ਦਾ ਉਹ ਭੇਜਦੀ ਨਹੀਂ ਹੈ, ਜਿਸ ਕਰਕੇ ਯੂਟੀ ਪ੍ਰਸ਼ਾਸਨ ਫਿਰ ਉੱਥੇ ਕੇਂਦਰ ਤੋਂ ਲਿਆ ਕੇ ਉੱਥੇ ਅਫਸਰ ਜਿਹੜੇ ਨੇ ਉਹ ਉਹਨਾਂ ਨੂੰ ਨਿਯੁਕਤ ਕਰ ਦਿੰਦਾ ਤੇ Punjab ਵੈਸੇ ਖਾਮ ਖਾਮ ਸਿਆਸੀ ਮੁੱਦਾ ਬਣਾਉਣ ਦੇ ਵਿੱਚ ਜਿਹੜਾ ਵਾ ਉਹ ਸਿਆਸਤ ਕਰਦਾ ਹੈਗਾ। ਹੁਣ ਸੱਚਾਈ ਇਹ ਹੈ ਕਿ ਸ਼ਾਇਦ ਸੱਤਰ assistant professor ਭੇਜਣ ਦੀ ਗੱਲ ਇਹ ਆ ਕਿ Punjab ਦੇ ਵਿੱਚ ਆਪ ਜਿਹੜੇ ਸਰਕਾਰੀ ਕਾਲਜ ਆ ਉਹ ਖਾਲੀ ਨੇ, ਸਿਰਫ ਬਿਲਡਿੰਗਾਂ ਨੇ ਤੇ ਵਿਦਿਆਰਥੀ ਨੇ। ਬਹੁਤ ਸਾਰੇ ਕਾਲਜਾਂ ਵਿੱਚ ਰੈਗੂਲਰ ਪ੍ਰਿੰਸੀਪਲ ਨਹੀਂ ਹੈ, ਗੈਸਟ ਫੈਕਲਟੀ ਦੇ ਜਿਹੜੇ ਉਹ ਟੀਚਰ ਉੱਥੇ ਪੜ੍ਹਾ ਰਹੇ ਨੇ ਤੇ ਪਿਛਲੇ ਕਈ ਸਾਲਾਂ ਤੋਂ ਜਿਹੜੇ ਨੇ ਪ੍ਰੋਫੈਸਰਾਂ ਦੀ ਭਰਤੀ ਹੀ ਨਹੀਂ ਕੀਤੀ ਗਈ। ਤੇ ਸ਼ਾਇਦ ਹੋ ਸਕਦਾ ਕਿ ਇਸੇ ਕਰਕੇ ਹੀ ਪੰਜਾਬ ਸਰਕਾਰ ਜਿਹੜੀ ਆ ਉਹ ਚਿੱਠੀ ਦਾ ਜਵਾਬ ਨਹੀਂ ਦੇ ਰਿਹਾ, ਕਿਉਂਕਿ Punjab ਦੇ ਸਰਕਾਰੀ ਕਾਲਜ ਆਪ assistant professor ਹੋਣ, ਚਾਹੇ ਰੀਡਰ ਹੋਣ, ਚਾਹੇ ਐਸੋਸੀਏਟ ਪ੍ਰੋਫੈਸਰ ਹੋਣ ਜਾਂ ਪ੍ਰੋਫੈਸਰ ਹੋਣ, ਉਹ ਸਾਰੇ Punjab ਦੇ ਵਿੱਚ ਅਹੁਦੇ ਖਾਲੀ ਨੇ। ਇਸ ਕਰਕੇ ਜਿੱਥੇ Punjab ਸਰਕਾਰ ਨੇ ਆਪ ਹੀ ਅਸਿਸਟੈਂਟ ਪ੍ਰੋਫੈਸਰਾਂ ਦੀ ਭਰਤੀ ਨਹੀਂ ਕੀਤੀ, ਉੱਥੇ ਫਿਰ Chandigarh ਪ੍ਰਸ਼ਾਸਨ ਨੂੰ ਸੱਤਰ ਪ੍ਰੋਫੈਸਰ ਕਿਵੇਂ ਦਿੱਤੇ ਜਾ ਸਕਦੇ ਨੇ? ਹੁਣ ਸਵਾਲ ਹੈ ਕਿ Chandigarh ਪ੍ਰਸ਼ਾਸਨ ਨੇ ਆਪਣੇ ਕਾਲਜ ਚਲਾਉਣੇ ਨੇ, ਇਸ ਕਰਕੇ ਉਹਨਾਂ ਨੇ ਸੌ ਤੋਂ ਵੱਧ ਜਿਹੜੇ ਹੁਣ assistant professor ਨੇ ਉਹ ਦੂਜੇ ਸੂਬਿਆਂ ਤੋਂ ਮੰਗਵਾਉਣ ਵਾਸਤੇ ਪ੍ਰਕਿਰਿਆ ਸ਼ੁਰੂ ਕਰ ਦਿੱਤੀ ਹੈ। ਇਹਦੇ ਵਿੱਚ ਦੋਸ਼ ਕਿਹਦਾ? ਸੈਂਟਰ ਦਾ ਨਹੀਂ, ਯੂਟੀ ਦਾ ਨਹੀਂ, Punjab ਦਾ। ਫਿਲਹਾਲ ਇਸ ਜਾਣਕਾਰੀ ਨਾਲ ਤੁਹਾਡੇ ਤੋਂ ਲੈਂਦੇ ਆਗਿਆ। ਦੇਖਦੇ ਰਹੋ A B C Punjab. ਧੰਨਵਾਦ।